ਅੱਛਾ ਜੀ ਅੱਜ ਤਕਰੀਬਨ 7:30 ਵਜੇ ਦੇ ਇੱਕ ਕਰਮਜੀਤ ਸਿੰਘ ਨਾਮ ਦਾ ਵਿਅਕਤੀ ਜਿਹੜਾ ਉਹ ਅੰਦਰ ਆਉਂਦਾ ਇਹਦੇ ਬਾਪ ਦਾ ਨਾਮ ਸਰਦਾਰ ਗੁਰਦੇਵ ਸਿੰਘ ਆ ਤੇ ਪਿੱਛੋਂ ਪੋਝੀਆਂ ਦੇ ਰਹਿਣ ਵਾਲਿਆ ਤੇ ਇਸ ਵਕਤ ਭਗਤ ਜਲਨੰਦਾਸ ਕਲੋਨੀ ਦੇ ਵਿੱਚ ਰਹਿੰਦੇ ਚਬਾਰ ਇਹਦੇ ਬਾਰੇ ਦੱਸਿਆ ਜਾਂਦਾ ਕਿਉਂਕਿ ਮੈਨੂੰ ਤਾਂ ਪਤਾ ਨਹੀਂ ਪਿੰਦੇ ਕਿ ਇਹ ਪਹਿਲਾਂ ਵੀ ਆਉਂਦਾ ਸੀ ਤੇ ਲੰਗਰ ਦੇ ਵਿੱਚ ਸੇਵਾ ਕਰਦਾ ਸੀ ਲੰਬੇ ਸਮੇਂ ਤੋਂ ਆਉਂਦਾ ਸੀ ਪਰ ਅੱਜ ਜਦੋਂ ਇਹ ਅੰਦਰ ਆਇਆ ਦਰਬਾਰ ਦੇ ਅੰਦਰ ਤੇ ਇਹਨੇ ਆਉਂਦਿਆ ਸਾਰ ਲਮਾਰੀ ਦੇ ਵਿੱਚੋਂ ਗੁਟਕਾ ਸਾਹਿਬ ਲਿਆ ਗੁਟਕਾ ਸਾਹਿਬ ਲਈ ਕਿ ਉਹਦੇ ਵਿੱਚੋਂ ਜਿਤਨਾ ਆਪਾਂ ਕਹਿ ਲਈਏ ਪੀ ਅਰਦਾਸ ਰਹਿਰਾ ਸਾਹਿਬ ਤੇ ਸੋਹਲਾ ਸਾਹਿਬ ਜੀ ਦੀ ਬਾਣੀ ਇਸ ਤਰ੍ਹਾਂ 134 ਅੰਗ ਤੋਂ ਲੈ ਕੇ ਤੇ 174 ਅਕ ਤੱਕ ਨਿਤਨੇਮ ਦੀਆਂ ਹੋਰ ਬਾਣੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਆ ਉਸ ਗੁੱਟਕੇ ਦੇ ਵਿੱਚੋਂ ਇਹਦੇ ਅੰਗ ਜਿਹੜੇ ਨੇ ਉਹ ਪਾੜ ਦਿੱਤੇ ਇਹਦੇ ਅੰਗ ਪਾੜਦਿਆਂ ਪਾੜਦਿਆਂ ਜੀ ਸਾਡਾ ਉੱਥੇ ਸੇਵਾਦਾਰ ਮੌਜੂਦ ਸੀ ਭਾਈ ਨਿੰਦਰ ਸਿੰਘ ਉਹ ਸੇਵਾਦਾਰ ਮੌਜੂਦ ਸੀ ਉਹਨੇ ਝੱਟ ਦਿਨੇ ਨੂੰ ਫੜ ਲਿਆ ਔਰ ਬਾਅਦ ਦਫ਼ਤਰੇ ਜਾਂਦਾ ਇਸ ਵਕਤ ਤੇ ਚਭਾਲ ਥਾਣੇ ਦੇ ਵਿੱਚ ਆ ਪਹਿਲਾਂ ਤਪतीश ਕਰਾਈ ਜਾਵੇਗੀ ਕਿ ਜੇ ਪਹਿਲਾਂ ਇੰਚਰ ਤੋਂ ਸੇਵਾ ਕਰਦਾ ਸੀ ਤੇ ਅੱਜ ਐਦਾਂ ਵੱਡਾ ਗੁਨਾਹ ਕੀਤਾ ਇਹਦੇ ਮਗਰ ਕਿਹਦਾ ਦਿਮਾਗ ਆ ਜਾਂ ਕਿੰਨੇ ਇਹਨੂੰ ਆਖਿਆ ਭਾਵੇਂ ਕੀ ਗੱਲ ਕੀਤੀ ਜਾਂਦੀ ਆ ਜੀ ਇਹ ਮੈਂਟਲੀ ਤੌਰ ਤੇ ਪਰ ਹਰ ਬੰਦਾ ਜਿਹੜਾ ਮੈਂਟਲ ਆ ਉਹਨੂੰ ਇਹੀ ਕਿਉਂ ਦਿਸਦਾ ਕਿ ਮੈਂ ਗੁਟਕਾ ਸਾਹਿਬ ਦਾ ਨਰਾਜ਼ਰ ਕਰਾਂਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇਹ ਇੱਕ ਬੜਾ ਹੀ ਸਵਾਲੀਆ ਚਿੰਨ੍ਹ ਆ ਇਸ ਵਾਸਤੇ ਅਸ ਵਕਤ ਸ਼ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਉੱਚ ਅਧਿਕਾਰੀ ਵੀ ਪਹੁੰਚੇ ਨੇ ਸਾਡੇ ਸਤਿਕਾਰਯੋਗ ਗੁਰਦੁਆਰਾ ਸਾਹਿਬ ਜੀ ਦੇ ਮੈਨੇਜਰ ਸਰਦਾਰ ਸਤਨਾਮ ਸਿੰਘ ਸਰਦਾਰ ਸਰਵਦੇਵਾਲ ਸਿੰਘ ਇਹਨਾਂ ਤੋਂ ਇਲਾਵਾ ਸਾਡੇ ਕੋਲ ਸਤਕਾਰ ਕਮੇਟੀ ਦੇ ਜਿਹੜੇ ਨੇ ਵੀਰੋ ਵੀ ਸਾਰੇ ਪਹੁੰਚੇ ਨੇ ਸਾਡੀ ਇੱਕੋ ਇੱਕ ਇਹ ਹੈ ਕਿ ਪ੍ਰਸ਼ਾਸਨ ਦੇ ਕੋਲੋਂ ਕਿ ਸਭ ਤੋਂ ਪਹਿਲਾਂ ਤਪਦੀਸ਼ ਕੀਤੀ ਜਾਵੇ ਇਹ ਦੇਖਿਆ ਜਾਵੇ ਕਿ ਜੇ ਅੱਗੇ ਸੇਵਾ ਕਰਨ ਦੇ ਅੱਜ ਇਹਨੇ ਕੰਮ ਕਿਉਂ ਕੀਤਾ ਕਿਸੇ ਦਾ ਸਿਖਾਇਆ ਪੜਾਇਆ ਤਾਂ ਨਹੀਂ ਆਉਂਦਾ ਤਹ ਤੱਕ ਜਾਇਆ ਜਾਵੇ ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਪ੍ਰਸ਼ਾਸਨ ਦੇ ਦੁਆਰੋਂ ਕੀਤੀ ਜਾਵੇ ਕਹਿੰਦੇ ਪਹਿਲਾਂ ਵੀ ਕਿਤੇ ਉੱਥੇ ਜਾਂਦਾ ਕਰਮਜੀਤ ਸਿੰਘ ਨਾਂ ਦਾ ਸਾਨੂੰ ਫਰਦੇਵਾਲ ਸਿੰਘ ਉਹ ਜਿਹੜਾ ਪਿੰਡ ਦਾ ਤੇ ਪਾਪਾ ਚੱਲਣ ਦੀ ਬਤਰੀ ਹੈ ਜੀ ਉੱਥੋਂ ਦੇ ਇਹ ਰਹਿਣ ਵਾਲਾ ਹੈ ਤੇ ਉਹਦੇ ਵੈਸੇ ਤੇ ਅਮਰਤਾਰੀ ਪਰਿਵਾਰ ਸੀ ਸਾਰਾ ਤੇ ਉਹਦੇ ਫਾਦਰ ਹੀ ਚੜਾ ਕੇ ਆਏ ਕਹਿੰਦੇ ਲੰਗਰ ਹਾਲਚ ਸੇਵਾ ਪਹਿਲਾਂ ਕਿਤੇ ਕਰਦਾ ਹਦਾ 15 ਸਾਲ ਤੋਂ ਅੱਜ ਪਤਾ ਨਹੀਂ ਉਹਦੇ ਕੀ ਦਿਮਾਗ ਦੇ ਵਿੱਚ ਆਈ ਤੇ ਜਿਹੜੀ ਮੰਦਭਾਗੀ ਕਰਨਾਂ ਲਗੀ ਸੀ ਤੇ ਪਰਿਵਾਰ ਦੇ ਵਿੱਚ ਗੁਟਕਾ ਸਾਹ ਲੈ ਕੇ ਪਾਟ ਕਰਨ ਕਰਨ ਲੱਗੇ ਕਿ ਜਵਾਂ ਖਿੱਚਦੇ ਨਿਤ ਨਹੀਂ ਗੁਟਕਾ ਕਿੰਨਾਂ ਦਾ ਵੀ ਜੀ ਕੋਈ ਮਨ ਕਿਤੇ ਦੀ ਪਰ ਇਹ 134 ਤੋਂ ਲੈ ਕੇ 174 ਤੱਕ 131 ਤੋਂ ਲੈ ਕੇ 174 ਤੱਕ ਇਹ ਕੀ ਕਨਵੀਜ਼ਨ ਬੰਦਾ ਰੋਪੀ ਜਿਹੜਾ ਹਾਂਜੀ ਹਾਂ ਉਹਨਾਂ ਤੇ ਕੇਸ ਮੁਕਦਮਾ ਦਰਜ ਕਰਤਾ ਰੋਪੀ ਨੂੰ ਗ੍ਰਿਫਟ ਕਰਿਆ ਲੈ ਕਰ ਲਿਆ ਇਹ ਕੀ ਕਾਰਵਾਈ ਕੀਤੀ ਗਈ ਹੈ 295 ਦੇ ਤਹਿਤ ਪੱਤਰ ਦਰਜ ਕੀਤਾ ਇਹ ਕੋਈ ਉਧਰੋਂ ਆਏ ਸ਼੍ਰੋਮਣੀ ਕਮੇਟੀ ਤੋਂ ਕੋਣ ਉਹਨਾਂ ਆਇਆ ਹਾਂਜੀ ਮਹਿੰਦਰ ਸਾਹਿਬ ਆਏ ਆ ਨਾਲ ਸਿੰਘ ਸਾਹਿਬ ਆਏ ਬੈਠੇ ਉਹਨਾਂ ਨੇ ਉਹਨੂੰ ਐਡ ਕਰਨ ਸੀ ਆਪਣਾ ਮੀਰ ਬਾਬਾ ਗੋਡਾ ਸਾਹਿਬ ਤੋਂ ਇਹਦੀ ਮਗਰ ਕੀ ਸਾਜ਼ਿਸ਼ ਹੈਗੀ ਸੀ ਤਾਂ ਹੱਥ ਹੋ ਸਕਦਾ ਨਹੀਂ ਇਹਦੇ ਦੇ ਹੁਣ ਤਰਤੀਸ ਚੱਲੇਗੀ ਤਾਂ ਪਤਾ ਲੱਗਾਇਆ ਜਾਏਗਾ ਹਾਂ ਮੰਨ ਲਓ ਮੰਨ ਲਓ